ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਅਸੀਂ ਬਾਈ ਜੀ ਆਪਾਂ ਅੱਜ ਆਏ ਹਾਂ ਦਬੜੀ ਖਾਨ,
ਦਬੜੀ ਖਾਨਾ।
ਦਬੜੀ ਖਾਨੇ ਵਿੱਚ।
ਹਾਂ,
ਬਾਈ ਡਾਕਟਰ ਸਾਹਿਬ ਲਵੇ ਬੱਕਰੀਆਂ ਵੀ ਰੱਖਦਾ ਗਾ, ਵੈਦ ਵੀ ਹੈਗਾ। ਅਸੀਂ ਅੱਜ ਇਹਨਾਂ ਲਵੇ ਸਪੈਸ਼ਲ ਬਾਈ ਜੀ ਬੱਕਰੀਆਂ ਦੀ ਲੈਣ ਆਏ ਸੀਗੇ ਦਵਾਈ। ਤੁਹਾਨੂੰ ਪਤਾ ਆਪਣੇ ਬਾਰੇ ਤੁਸੀਂ ਜਾਣਦੇ ਹੋ, ਮਾਨ ਬਾਈ, Maan Goat Farm, ਪਿੰਡ ਵਿਗੜਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਬਾਈ ਜੀ ਆਪਾਂ ਬਾਈ ਨੂੰ ਅੱਜ ਸਪੈਸ਼ਲ ਬਾਈ ਜੀ 200 ਕਿਲੋਮੀਟਰ ਤੋਂ ਮਿਲਣ ਆਏ ਆ, ਸਪੈਸ਼ਲ ਤੋਂ ਸਪੈਸ਼ਲ। ਵੀਡੀਓ ਬਾਈ ਬਣ ਕੇ ਪੂਰੀ ਦੇਖਿਓ, ਸਾਰੇ ਕੰਮ ਦੀਆਂ ਗੱਲਾਂ ਦੱਸਾਂਗੇ, 2-4 ਮਿੰਟ ਕਿਹੜੇ ਦੱਸਾਂਗੇ। ਬਾਈਆਂ ਨੂੰ ਦੱਸਾਂਗੇ ਕਿਹੜੇ ਕਿਸੇ ਪਸ਼ੂ ਨੂੰ ਨੁਕਸ ਹੁੰਦਾ, ਕੋਈ ਦਵਾਈ ਬੂਟੀ ਦੀ ਲੋੜ ਹੁੰਦੀ ਆ, ਆਪਾਂ ਡਾਕਟਰ ਸਾਹਿਬ ਨਾਲ ਤੁਹਾਡੀ ਗੱਲ ਕਰਾਵਾਂਗੇ, ਤੁਹਾਡਾ ਇਲਾਜ ਕਰਵਾਵਾਂਗੇ। ਜੇ ਤੁਸੀਂ ਕਰੋਗੇ ਯਕੀਨ, ਨਹੀਂ ਯਕੀਨ ਕਰਨਾ ਬਾਈ ਜੋ ਤੁਹਾਡੀ ਚਲੋ ਮਰਜ਼ੀ ਆ। ਅਸੀਂ ਡਾਕਟਰ ਸਾਹਿਬ ਨਾਲ ਤੁਹਾਡੀ ਗੱਲ ਕਰਾਉਂਦੇ ਆ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਬਾਈ।
ਹੋਰ ਜੀ ਕੀ ਹਾਲ ਨੇ?
ਵਧੀਆ ਵਧੀਆ, ਤੂੰ ਦੱਸ।
ਖੜੇ ਹੋ ਜਾਓ ਜੀ। ਠੀਕ ਆ ਜੀ, ਜੁੱਤੀ ਪਾ ਲਓ।
ਮਸਾਂ ਬੈਠੇ ਆ।
ਹਾਂ, ਮਾੜਾ ਜਿਹਾ ਫਿਰ ਉਹਦੇ 'ਚ ਆਵਾਜ਼ ਨਹੀਂ ਆਉਂਦੀ ਜੀ।
ਉਮਰ ਮੇਰੀ 50 ਸਾਲ ਦੀ ਸੀ।
50 ਸਾਲ ਦੀ ਉਮਰ ਹੋ ਗਈ ਜੀ, ਬਾਕੀ ਤੁਹਾਡਾ ਤਜਰਬਾ ਵਧੀ ਜਾਂਦਾ ਦਿਨ ਪਰ ਦਿਨ ਜੀ।
ਹਾਂਜੀ, ਦੱਸੋ ਕੀ ਚਾਹੀਦਾ ਹੁਣ?
ਅਸੀਂ ਤਾਂ ਇੱਧਰ ਤੁਹਾਡੇ ਲਈ ਸਪੈਸ਼ਲ ਦਵਾਈ ਲੈਣ ਆਏ ਸੀਗੇ ਜੀ।
ਆਏ ਨੂੰ ਹੋ ਜਾ ਹੁਣ। ਹਾਂਜੀ, ਆ ਜਾਓ, ਫੇਰ ਨਾ ਕਹੋ ਸਾਡੀ ਵੀਡੀਓ ਨਹੀਂ ਆਉਂਦੀ। ਹਾਂ, ਸਹੀ ਗੱਲ ਆ। ਆ ਜਾਓ ਆ ਜਾਓ ਆ ਜਾਓ, ਮੋੜ ਕੇ ਆ ਜਾ ਇੱਧਰ।
ਹਾਂ ਜੀ, ਇੱਧਰ ਆ ਜਾਓ ਬਾਈ ਜੀ ਵਿੱਚ। ਇਹ ਕਿਹੜਾ ਤਾਂ ਬਹੁਤ ਬਹੁਤ ਦੂਰ ਤੱਕ ਜਾਂਦੀ ਆ, ਕਿਹੜਾ ਲਵੇ ਲਾਉਣੇ ਖੜਦੀ ਆ।
ਨਹੀਂ ਨਹੀਂ,
ਤੁਹਾਡਾ ਤੁਸੀਂ ਏਰੀਆ ਸਮਝਾ ਦਿਓ ਜੀ, ਏਰੀਆ ਦੱਸ ਦਿਓ ਸਾਰਾ।
ਸਾਡਾ ਪਿੰਡ ਹੈ ਵੀਰੇ ਦਬੜੀ ਖਾਨਾ, ਜ਼ਿਲ੍ਹਾ ਸਾਡਾ ਫਰੀਦਕੋਟ ਆ।
ਹੋਰਾਂ ਨੂੰ ਹੋ ਜਾਓ।
ਜਿਹਨੇ ਦੇ ਜੈਤੋ ਮੰਡੀ ਦੀ ਆਉਣਾ ਹੋਵੇ ਫੇਰ ਵੀ 8 ਕਿਲੋਮੀਟਰ ਪੈਂਦਾ, ਬਾਜੇਖਾਨੇ ਆਉਣਾ ਹੋਵੇ ਫੇਰ ਵੀ 8 ਕਿਲੋਮੀਟਰ ਆ, ਬੜੇ ਭਾਈ ਤੋਂ 5 ਕਿਲੋਮੀਟਰ ਆ, ਜੀਦੇ 6 ਕਿਲੋਮੀਟਰ ਆ, ਚੰਦ ਭਾਨੋ 4 ਕਿਲੋਮੀਟਰ ਆ।
ਓਕੇ ਜੀ,
ਅਸੀਂ ਤਾਂ ਵਿਚਾਲੇ ਬੈਠੇ, ਚਾਰੇ ਪਾਸੇ ਜਿੱਧਰ ਦੀ ਮਰਜ਼ੀ ਆ ਜੀ।
ਓਕੇ ਜੀ। ਦੇਖੋ ਬਾਈ ਜੀ, ਹੁਣ ਗੱਲਾਂ ਸਾਰੀਆਂ ਬਾਈ ਦੀਆਂ ਨੋਟ ਕਰ ਲਿਓ। ਕਿੰਨੀਆਂ ਵੀ ਤੁਹਾਡੇ ਨਾਲ ਗੱਲਾਂ ਕਰਾਂਗੇ, ਕੰਮ ਦੀਆਂ ਗੱਲਾਂ ਕਰਾਂਗੇ। ਕਿਸੇ ਬੱਕਰੀ ਨੂੰ ਪ੍ਰੋਬਲਮ ਪੈਂਦੀ ਆ, ਕਿਸੇ ਬੰਦੇ ਨੂੰ ਪੈਂਦੀ ਆ, ਬੰਦਿਆਂ ਦਾ ਵੀ ਵੈਦ ਆ ਡਾਕਟਰ ਸਾਹਿਬ ਤੇ ਬੱਕਰੀਆਂ ਦਾ ਵੀ ਬਾਈ ਜੀ। ਕਿਸੇ ਵੀ ਬਾਈ ਨੂੰ ਨਾ ਕਿਸੇ ਤਰ੍ਹਾਂ ਦੀ ਪ੍ਰੋਬਲਮ ਪੈਂਦੀ ਆ, ਤੁਸੀਂ ਕਨੈਕਟ ਨੰਬਰ ਵੀ ਦੇਵਾਂਗੇ ਤੁਹਾਨੂੰ, ਸਾਰੀ ਗੱਲਬਾਤ ਸਮਝਾਵਾਂਗੇ। ਪਹਿਲਾਂ ਤੁਹਾਨੂੰ ਡਾਕਟਰ ਸਾਹਿਬ ਦਾ ਨੰਬਰ ਦਿੰਨੇ ਆਗੇ। ਨੰਬਰ ਦੱਸੋ ਜੀ ਪਹਿਲਾਂ ਆਪਣਾ।
98725 98747,
98725 98747।
98747।
ਇਹ ਬਾਈ ਜੀ ਤੁਸੀਂ ਕਰ ਲਿਓ ਨੋਟ। ਹੁਣ ਬਾਈ ਜੀ ਤੁਸੀਂ ਇਹ ਦੱਸੋ ਵੀ ਦਵਾਈ ਕਾਹਦੀ ਕਾਹਦੀ ਦਿੰਦੇ ਹੋ ਡਾਕਟਰ ਸਾਹਿਬ?
ਕਾਸੇ ਦੀ ਮਰਜ਼ੀ ਹੋਵੇ ਯਾਰ, ਬਸ ਕੱਲੀ ਮੁਰਦੇ ਜਾਨ ਨਹੀਂ ਪਾਈ ਜਾਂਦੀ।
ਅੱਛਾ ਜੀ, ਓਕੇ ਜੀ। ਦੇਖੋ ਬਾਈ ਜੀ ਕਿੰਨੇ ਕੰਮ ਦੀਆਂ ਗੱਲਾਂ ਨੇ ਵੀ ਕਾਸੇ ਮਰਜ਼ੀ ਦੀ ਦਵਾਈ ਲੈ ਸਕਦੇ ਹੋ। ਠੀਕ ਆ ਜੀ। ਆਹ ਬਾਈ ਆਪਣੇ ਮਗਰ ਖੜੇ, ਦੇਖੋ ਕਿੰਨੇ ਸੱਜਣ ਪਿਆਰੇ ਆਪਣੇ। ਆਹ ਬਾਈਆਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣੇ, ਫਿਰ ਡਾਕਟਰ ਸਾਹਿਬ ਨਾਲ ਵੀ ਦੁਬਾਰਾ ਗੱਲ ਕਰਾਵਾਂਗੇ।
ਹੈਲੋ, ਉਹ ਕੁੜ ਕੇ ਮੈਂ ਲਾਉਣਾ ਤੇਰਾ ਇਧਰੋਂ ਫੋਨ, ਮੇਰੀ
ਹਾਂਜੀ ਬਾਈ, ਆਪਣਾ ਕਿਹੜਾ ਪਿੰਡ ਆ ਜੀ?
ਆਪਣਾ ਪਿੰਡ ਦਬੜੀ ਖਾਨਾ।
ਇੰਟਰਵਿਊ ਕਰੀ ਜਾਂਦੇ ਆ।
ਇਹਦਾ ਬਾਈ ਦਬੜੀ ਖਾਨੇ ਪਿੰਡ ਹੈਗਾ।
ਹਾਂਜੀ
ਓਕੇ ਬਾਈ ਜੀ। ਤੁਹਾਡਾ ਬਾਈ ਜੀ?
ਜੀ, ਮੇਰਾ ਵੀ ਆਹੀ ਦਬੜੀ ਖਾਨਾ ਜੀ।
ਅੱਛਾ ਜੀ, ਨਾਂ ਕੀ ਆਪਣਾ ਬਾਈ ਜੀ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਜਸਪਾਲ ਸਿੰਘ ਬਾਈ ਜੀ। ਤੁਹਾਡਾ ਬਾਈ ਜੀ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਬਾਈ ਜੀ। ਤੁਹਾਡਾ ਬਾਈ ਜੀ? ਇੰਦਰਜੀਤ ਸਿੰਘ ਜੀ।
ਓਏ ਆਹੀ ਪਿੰਡ ਦਾ
ਇਹੀ ਪਿੰਡ ਆ ਬਾਈ ਜੀ ਆਪਣਾ? ਇਹੀ ਪਿੰਡ ਦੇ ਨੇ ਬਾਈ ਜੀ ਸਾਰੇ ਆਪਣੇ ਇਕੱਠੇ ਹੋਏ। ਇੱਕ ਬਾਈ ਆਪਣਾ ਦੇਖੋ ਉਧਰ ਫਿਰਦਾ, ਉਧਰ ਮਾਰਦੇ ਮਾੜਾ ਕੈਮਰਾ।
ਹਾਂ, ਨਹੀਂ ਸਾਡਾ ਜ਼ਰੂਰੀ ਆ ਗਿਆ ਬੰਦਾ, ਸਾਡਾ ਮੇਨ ਆਇਆ ਵੀ ਸਾਡਾ ਬੰਦਾ ਮੇਨ ਰਹਿ ਨਾ ਜਾਵੇ, ਫਿਰ ਗੁੱਸਾ ਹੋ ਜਾਂਦਾ ਵੀ ਭਾਈ ਮੇਰੀ ਤਾਂ ਗੱਲਬਾਤ ਕਰਾਈ ਨਹੀਂ। ਅੱਛਾ ਬਾਈ ਜੀ, ਦੇਖੋ ਅਸੀਂ ਇਸ ਕਰਕੇ ਆਏ ਆਂਗੇ ਦੂਰ, ਅਸੀਂ ਆਪਦੀਆਂ ਬੱਕਰੀਆਂ ਦੀ ਕਿਹੜਾ ਸਾਡੀ ਪ੍ਰੋਬਲਮ ਸੀਗੀ। ਅਸੀਂ ਆਹ ਦੇਖੋ ਤੁਹਾਨੂੰ ਦਵਾਈ ਦਿਖਾ ਦਿੰਦੇ ਆਗੇ। ਅਸੀਂ ਡਾਕਟਰ ਸਾਹਿਬ ਤੋਂ ਆਪਦੀਆਂ ਬੱਕਰੀਆਂ ਵਾਸਤੇ ਦਵਾਈ ਲਿਆਂਦੀ ਹੈਗੀ। ਆਹ ਦੇਖੋ ਜੀ, ਆਹ ਦੇਖ ਲਓ, ਥਣ ਚੜੇ ਹੋਏ ਸੀਗੇ, ਥਣਾਂ ਦੇ ਵਿੱਚ ਮਾੜੀ ਮੋਟੀ ਗੱਠ ਸੀਗੀ, ਉਹਦੀ ਦਵਾਈ ਲੈ ਕੇ ਗਿਆ ਅਸੀਂ ਅੱਜ। ਤੁਸੀਂ ਵੀ ਜੇਕਰ ਤੁਹਾਨੂੰ ਬਾਈ ਜੀ ਲੋੜ ਹੋਵੇ, ਤੁਸੀਂ ਬਾਈ ਜੀ ਨਾਲ, ਡਾਕਟਰ ਸਾਹਿਬ ਨਾਲ ਕਨੈਕਟ ਗੱਲ ਕਰ ਸਕਦੇ ਹੋ। ਕਦੋਂ ਮਰਜ਼ੀ ਫੋਨ ਲਾ ਲਿਓ, ਕੋਈ ਬਹਾਨਾਗਿਰੀ ਨਹੀਂ ਹੈਗੀ। ਠੀਕ ਆ ਜੀ, ਕੋਈ ਮਹਿੰਗੀ ਦਵਾਈ ਨਹੀਂ ਹੈਗੀ, ਮਨ ਮਰਜ਼ੀ ਦੇ ਪੈਸੇ ਤੁਸੀਂ ਦੇ ਸਕਦੇ ਹੋ। ਠੀਕ ਆ ਬਾਈ ਜੀ, ਆਏਂ ਨਹੀਂ ਹੈਗਾ ਵੀ ਆਪਾਂ ਨੂੰ ਲੈ ਕੇ 1000 2000 ਹੀ ਤੁਰਨਾ ਗਾ। ਕੰਨਿਆ ਤੁਸੀਂ ਆਓਗੇ, ਤੁਹਾਨੂੰ ਚਾਹ ਪਾਣੀ ਦਾ ਪ੍ਰਬੰਧ ਵੀ ਤੁਹਾਨੂੰ ਸਾਰਾ ਬਾਈ ਜੀ ਮਾਨ ਸਨਮਾਨ ਵੀ ਕਰਨਗੇ। ਪੂਰੇ ਮਿੱਠੇ ਸੁਭਾਅ ਦੇ ਬੰਦੇ ਨੇ, ਪੂਰੇ ਐਨ ਘੈਂਟ ਬੰਦੇ ਨੇ ਜੀ। ਇਹਨਾਂ ਲਵੇ ਆਹ ਦੇਖੋ ਸਾਰੀਆਂ, ਦੇਖੋ ਬਾਈ ਜੀ ਬੱਕਰੀਆਂ ਦਿਖਾ ਦੇ ਮਾੜਾ ਜਿਹਾ ਇੱਧਰ, ਆਹ ਬੱਕਰੀਆਂ ਨੇ ਦੇਖੋ ਜੀ। ਹੁਣ ਇੱਕ ਡਾਕਟਰ ਸਾਹਿਬ ਨਾਲ ਹੋਰ ਵੀ ਗੱਲ ਕਰਾਵਾਂਗੇ ਵੀ ਕਿਹੜੇ ਤੁਸੀਂ ਕਹਿੰਦੇ ਨੇ ਵੀ ਨਲੂਏ ਪਾਟੇ ਹੋਏ ਨੇ ਬੱਕਰਿਆਂ ਦੇ, ਇਹ ਕੋਈ ਐਡੀ ਗੱਲ ਨਹੀਂ ਹੈਗੀ ਡਾਕਟਰ ਸਾਹਿਬ ਜੀ। ਆ ਕੇ ਮੈਂ ਆਪਣਾ ਹੁਣ ਬੱਕਰਾ ਫਿਰਦਾ ਗਾ ਜੀ, ਇਹ ਕੈ ਦੰਦ ਹੋ ਗਿਆ ਜੀ, ਹੁਣ ਆਪਣਾ ਦੁੰਦਾ ਹੋ ਗਿਆ ਜੀ।
ਹੂੰ ਹੂੰ ਦੋਂਦਾ।
ਠੀਕ ਆ ਜੀ, ਬੱਕਰਾ ਦੇਖ ਲਓ, ਬਹੁਤ ਚੰਗਾ ਗਾ, ਰਬੜ ਵਰਗਾ ਪਿੰਡੇ ਵਾਲਾ ਗਾ, ਜਮਾਂ ਐਨ ਨਰਮ।
ਇਹ ਤਿੰਨੇ ਹੀ ਜੋੜੇ ਆ, ਇੱਕ ਦੇ ਹੀ ਆ ਇਕੱਠੇ, ਤਿੰਨੇ ਹੀ ਸਕੇ ਭਰਾ ਇਹ।
ਅੱਛਾ ਜੀ, ਲਿਆਇਓ ਜੀ ਮਾੜਾ ਇੱਧਰ, ਲਿਆਇਓ ਬਾਈ ਜੀ ਇੱਧਰ ਬੱਕਰਿਆਂ ਨੂੰ।
ਨਹੀਂ ਫੜ ਤੂੰ ਇੱਕ ਆ ਖੜਾ ਇੱਧਰ ਤੇਰੇ ਕੋਲ,
ਵੀ ਲਿਆ ਉਰੇ ਨੂੰ ਜੀ।
ਹੁਣ ਵੀਰੇ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਕਿਹੜੇ ਲੋਕ ਕਹਿੰਦੇ ਨੇ ਵੀ ਨਲੂਏ ਪਾਟੇ ਹੋਏ ਨੇ ਬੱਕਰਿਆਂ ਦੇ, ਫਿਰ ਇਹ ਚੱਕਰਾਂ 'ਚ ਨਹੀਂ ਪੈਣਾ ਹੈਗਾ, ਮੈਟਰ 'ਚ ਨਹੀਂ ਪੈਣਾ ਹੈਗਾ। ਲੋਕ ਬਹੁਤ ਕੁਛ ਕਹਿਣਗੇ ਤੁਹਾਨੂੰ। ਜੇ ਤੁਸੀਂ ਨੇ ਸ਼ੌਂਕ ਪਗਾਉਣਾ, ਜੇ ਤੁਹਾਨੂੰ ਚੱਜ ਦੇ ਬੰਦੇ ਤੋਂ ਜਾਂ ਬੰਦੇ ਤੋਂ ਆਪਣੇ ਡਾਕਟਰ ਸਾਹਿਬ ਵਰਗੇ ਤੋਂ ਕੋਈ ਮੇਮਣਾ ਮਿਲਦਾ ਜਾਂ ਬੱਕਰੀ ਮਿਲਦੀ ਆ, ਉਹਨੂੰ ਆਪਾਂ ਨੇ ਕਹਿੰਦਾ ਹਿੱਕ ਨਾਲ ਲਾ ਕੇ ਰੱਖਣਾ ਬਰੀਡ ਬਣਾਉਣ ਵਾਸਤੇ। ਹੁਣ ਕਿਵੇਂ ਆਹ ਤਿੰਨੇ ਬੱਕਰੇ ਇੱਕ ਬੱਕਰੀ ਦੇ ਨੇ।
ਤਿੰਨੇ ਹੀ ਸਕੇ ਭਰਾ ਨਾਲੇ।
ਹਾਂ, ਇਹਨਾਂ ਦੀ ਮਾਂ ਵੀ ਦਿਖਾਉਣਾ ਬਾਈ ਜੀ ਤੁਹਾਨੂੰ।
ਉਹ ਖੜੀ ਹੈ, ਫੜ ਲੈ।
ਹੁਣ ਡਾਕਟਰ ਸਾਹਿਬ ਇਹਦੀ ਗੱਲ ਤੁਹਾਨੂੰ ਕਾਰਨ ਦੱਸੋ ਜੀ, ਕਿਹੜਾ ਆਪਾਂ ਕਹਿ ਦਿੰਦੇ ਵੀ ਆਹ ਨਲੂਏ ਐ ਅੱਡੋ ਅੱਡ ਨੇ ਬੱਕਰੇ ਦੇ,
ਆ ਖੜ ਜਾ
ਇਹਦੇ ਲੋਕਾਂ ਨੇ ਐਡਾ ਕਿਉਂ ਮੈਟਰ ਬਣਾ ਲਿਆ ਜੀ?
ਮੇਰ ਬੇਵਕੂਫ ਲੋਕ ਇਕੱਠੇ ਕਰੇ ਵੇ ਸਾਰੇ।
ਦੇਖੋ ਜੀ ਇਹਦੇ। ਠੀਕ ਹੈ ਜੀ,
ਇਹ ਜਿਹੜੇ ਤੁਹਾਨੂੰ ਕਹਿੰਦੇ ਨੇ ਵੀ ਇਹਦੇ ਕੱਟ ਹੈ ਵਿੱਚ, ਇਹ ਇਕੱਠੇ ਚਾਹੀਦੇ ਐ, ਉਹਨਾਂ ਤੋਂ ਐ ਪੁੱਛ ਲਿਆ ਵੀ ਤੁਹਾਡੇ ਕੀ ਪਿਓ ਦਾਦੇ ਦੀ ਗਾਂ ਦਾ ਜਾਂ ਮੱਝ ਦਾ ਰਿਕਾਰਡ ਹੈਗਾ ਇਹ ਤੋਂ ਪਹਿਲਾਂ?
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਬੱਕਰੀਆਂ ਨੂੰ ਤਾਂ ਛੱਡ ਕਿਹੜਾ ਪਾਸੇ। ਹੁਣ ਇਹ ਕਦੋਂ ਦੇ ਰੰਭਣ ਲੱਗੇ ਆ, ਐ ਨਸਲ ਹੁੰਦੀ ਆ, ਬਹੁਤ ਨਸਲ ਹੁੰਦੀ ਆ, ਤੜਕੇ ਤੋਂ ਫੇਸਬੁੱਕ ਤੇ ਲਾਈਵ ਹੋ ਜਾਂਦੇ ਆ।
ਠੀਕ ਹੈ ਜੀ,
ਕਦੇ ਇਹ ਐਂ ਤਾਂ ਦੱਸਣ ਵੀ ਪਾਕਿਸਤਾਨ ਦੇ ਸੀ ਫਲਾਨੀ ਮੱਝ ਦਾ ਰਿਕਾਰਡ ਤੋੜਤਾ, ਫਲਾਨੀ ਗਾਂ ਦਾ ਰਿਕਾਰਡ ਤੋੜਤਾ, ਉਹਨਾਂ ਦੇ ਬੁਲੀ ਕੁੱਤਿਆਂ ਦਾ ਅਸੀਂ ਰਿਕਾਰਡ ਤੋੜਤਾ, ਜਾਂ ਉਹਨਾਂ ਦੀਆਂ ਅਸੀਂ ਬੱਕਰੀਆਂ ਦਾ ਤੋੜਤਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਤਾਂ ਫੇਰ ਹੀ ਮੈਂ ਇਹਨਾਂ ਦੇ ਆਖੇ ਲੱਗਾਂਗੇ ਨਾ ਵੀ ਹਾਂ ਇਹ ਫੇਰ ਚੰਗੇ ਆ।
ਹਾਂ, ਗੱਲ ਸਹੀ ਹੈ ਜੀ, ਆਪਾਂ ਨੂੰ ਕਾਸੇ ਗੱਲ ਦਾ ਪਤਾ ਨਹੀਂ ਹੈਗਾ ਡਾਕਟਰ ਸਾਹਿਬ।
ਠੀਕ ਹੈ ਨਾ, ਪਤਾ ਤਾਂ ਹੈ ਨਹੀਂਗਾ।
ਸਹੀ ਗੱਲ ਹੈ ਜੀ, ਆਪਾਂ ਗੱਲਾਂ ਕਰਦੇ ਹਾਂ ਵੱਡੀਆਂ ਵੱਡੀਆਂ।
ਹਾਂ ਹਾਂ, ਬਾਕੀ ਹੁਣ ਜੇ ਬੱਕਰੇ ਆ ਵੀ ਕੱਟ ਹੈਗਾ, ਚੱਲ ਫਰਜ਼ ਕਰ ਅੱਡੋ ਅੱਡੀ ਹੋ ਗਏ, ਜਿਹਦੀ ਮਾਂ ਥੱਲੇ 2-2.5 ਕਿਲੋ ਦੁੱਧ ਹੈ, ਗਾਂ ਬੱਕਰਾ ਜਿਹੜੀ ਬੱਕਰੀ ਦਾ ਜਿਹੜੇ ਤੇ ਇਹ ਫਰਜ਼ ਕਰ ਬੱਚੇ ਹੈਗਾ, ਉਹਦੀ ਮਾਂ ਥੱਲੇ ਚੰਗਾ ਦੁੱਧ ਹੈ, ਫਿਰ ਇਹਨਾਂ ਨਾਲ ਕੀ ਮਕਸਦ?
ਓਕੇ ਜੀ, ਮਸਕਤ ਜੀ। ਗੱਲ ਤਾਂ ਉਹੀ ਆ ਜੀ ਵੀ ਬਲੱਡ ਲਾਈਨ ਤੇ ਕੰਮ ਕਰਦਾ, ਵੀ ਬਲੱਡ ਨੇ ਕੰਮ ਕਰਨਾਗਾ, ਕਦੇ ਪਤਾਲੂਆਂ ਨੇ ਕੰਮ ਨਹੀਂ ਕਰਨਾ,
ਹਾਂ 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 ਹਾਂ। ਨਾਲੇ 80-99% ਹੀ ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਸਰੀਰ ਕਦੇ ਕੰਮ ਨਹੀਂ ਕੰਮ ਕਰ ਜ਼ਿਆਦੇ ਕਰਦਾ ਹੁੰਦਾ, ਕੰਮ ਦਿਲ ਨਹੀਂ ਕਰਨਾ ਹੁੰਦਾ।
ਦਿਲ ਨੇ ਕਰਨਾ ਜੀ। ਆਹ ਦੇਖੋ, ਠੀਕ ਆ ਜੀ ਗੱਲ।
ਠੀਕ ਹੈ ਨਾ?
ਕਿਹੜੀ ਉਹ ਤਿੰਨ ਬੱਕਰੇ ਨੇ ਬਾਈ ਜੀ, ਆਹ ਬੱਕਰੀ ਦੇ ਬੱਚੇ ਨੇ।
ਮੂੰਹ ਸਿੱਧਾ ਕਰ।
ਤੁਸੀਂ ਆਹ ਦੇਖੋ ਵੀ ਆਹ ਦੇਖ ਲਓ ਬੱਕਰੀਆਂ, ਆਹ ਬੱਕਰੀਆਂ ਨੇ ਬਾਈ ਜੀ। ਲੋਕ ਕਹਿੰਦੇ ਨੇ ਮੰਡੀਆਂ ਤੋਂ ਲੈ ਕੇ ਬੱਕਰੀਆਂ, ਆਪਾਂ ਆਮ ਹੀ ਕਹਿੰਦੇ ਨੇ ਇੱਕ ਦੇਸੀ ਜੀ ਆ। ਆਹ ਬੱਕਰੀਆਂ ਤੋਂ ਵੀਰੇ ਬਰੀਡਾਂ ਬਣਦੀਆਂ ਨੇ ਜੇ ਆਪਾਂ ਗੱਲ ਕਰਿਆ ਜਾਵੇ। ਕਿਵੇਂ ਤੁਸੀਂ ਨੇ ਆਪਣੀਆਂ ਬੱਕਰੀਆਂ ਦੇਖੀਆਂ ਨੇ ਆਪਣੇ Maan Goat Farm ਦੀਆਂ, ਉਹੀ ਬੱਕਰੀਆਂ ਦੇ ਬਲੱਡ ਲਾਈਨਾਂ ਨੇ ਇਹ ਪੁਰਾਣੀਆਂ। ਇਹ ਨਾ ਦੇਖਿਆ ਕਰੋ ਵੀ ਆਪਾਂ ਨੇ ਬਾਈ ਜੀ, ਆਪਾਂ ਨੇ ਵੀ ਯਾਰ ਬੱਕਰੀ ਲੈ ਲਈ,
ਉਹ ਡੱਬੀ 'ਚ ਨਹੀਂ ਪੱਟ।
ਕਾਰ ਆ ਚਿੱਟੀ।
ਬੱਕਰੀ ਨੂੰ ਸਾਂਭੋ, ਸਾਲ ਦੋ ਸਾਲ ਤਜਰਬਾ ਕਰੋ।
ਟੀ।
ਕਿਉਂ ਡਾਕਟਰ ਸਾਹਿਬ?
ਹਾਂ ਹਾਂ ਹਾਂ।
ਹੁਣ ਕਿਹੜੇ ਡਾਕਟਰ ਸਾਹਿਬ ਇਹ ਕਹਿੰਦੇ ਨੇ ਵੀ ਅਸੀਂ ਰਾਤੋਂ ਰਾਤ ਅਮੀਰ ਹੋ ਜੀ, ਉਹ ਕੀ ਗੱਲ ਆ ਜੀ?
ਇਹ ਯਾਰ ਲੋਕ ਨਾ ਰਾਤੋਂ ਰਾਤ ਅਮੀਰ ਹੋਣ ਦੇ ਵਿੱਚ ਕਿੰਨੇ ਵਾਰੀਆਂ ਬੀਮੇ ਵਾਲਿਆਂ ਦੇ ਧੱਕੇ ਚੜੇ ਆ, ਬੀਮੇ ਵਾਲਿਆਂ ਨੇ ਲੁੱਟੇ ਇਹ।
ਠੀਕ ਹੈ ਜੀ, ਹਾਂਜੀ, ਲੁੱਟੇ ਨੇ ਜੀ,
ਠੀਕ ਹੈ ਨਾ? ਬਸ ਇਹ ਸਾਡੇ ਲੋਕ ਪਤਾ ਨਹੀਂ ਤਾਂ ਭੋਲੇ ਆ, ਪਤਾ ਨਹੀਂ ਲਾਲਚੀ ਵਾਲੇ ਆ ਰਾਤੋਂ ਰਾਤ ਅਮੀਰ ਅਮੀਰ ਹੋਣ ਨੂੰ। ਹੁਣ ਜਿਹੜੀ ਬਲੱਡ ਲਾਈਨ ਕਹਿ ਦਿੰਦੇ ਆ ਅਗਲੇ ਆਹ ਸਨ 47 ਤੋਂ ਪਹਿਲਾਂ ਤਪੇ ਬੂਟੇ ਬਾਗੀ ਕੀਆਂ ਬੱਕਰੀਆਂ ਹੁੰਦੀਆਂ ਸੀ ਤਪੇ, ਉੱਥੋਂ ਕੁਛ ਬੱਕਰੀਆਂ ਆਈਆਂ ਸੰਗਤ ਪਰੇ, ਉਹਨਾਂ ਤੋਂ ਫਿਰ ਇਹਨਾਂ ਦੀ ਮਾਂ ਮੈਂ ਲੈ ਕੇ ਆਇਆ ਸੀ ਰੇਸ ਵਰਗਾ, ਇਹ ਉਹਦੀ ਪੱਠ ਹੈ।
ਅਮੀਰ ਹੋਣ ਨੂੰ। ਆਹ ਦੇਖਾ, ਇੱਧਰ ਦਿਖਾਓ ਬਾਈ ਜੀ ਮਾੜਾ ਜਿਹਾ। ਧੰਨ ਆ ਮਹਾਰਾਜ। ਅੱਛਾ ਜੀ, ਠੀਕ ਹੈ ਜੀ,
ਹੁਣ ਤੂੰ ਝੋਲੀ ਦੇਖ ਇਹਦੀ, ਠੀਕ ਹੈ ਨਾ?
ਠੀਕ ਹੈ ਜੀ। ਦੇਖੋ ਬਾਈ ਜੀ, ਲਹਿੰਦੇ ਪੰਜਾਬ ਵਾਲਿਓ, ਤੁਸੀਂ ਵੀ ਵੀਡੀਓ ਦੇਖ ਰਹੇ ਹੋ, ਠੀਕ ਆ, ਦੇਖੋਗੇ ਤੁਸੀਂ ਬਾਈ। ਆਪਾਂ ਕਹਿੰਦੇ ਵੀ ਲਹਿੰਦੇ ਪੰਜਾਬ 'ਚ ਬੱਕਰੀਆਂ ਨੇ। ਦੇਖੋ ਬਾਈ ਜੀ, ਅਸੀਂ ਕਹਿੰਦਾ ਅੱਜ ਪੰਜਾਬ 'ਚ ਖੜੇ ਆਂਗੇ ਦਬੜੀ ਖਾਨੇ 'ਚ, ਤੁਹਾਨੂੰ ਬੱਕਰੀਆਂ ਦੇਖੋ ਬਾਈ ਜੀ ਪਾਕਿਸਤਾਨ ਵਾਲੀ ਦਿਖਾਤੀਆਂ। ਠੀਕ ਆ ਗੱਲ। ਆਪਾਂ ਵਿੱਚ ਬੰਦੇ ਕਹਿੰਦੇ ਨੇ ਆਪਣੇ ਲਹਿੰਦੇ ਪੰਜਾਬ ਵਾਲੇ ਵੀ ਯਾਰ ਪੰਜਾਬ ਦੇ ਵਿੱਚ ਬੱਕਰੀਆਂ ਬੰਦਿਆਂ ਨੇ ਗਮਾਤੀਆਂ। ਕੈਮਰਾ ਹਲਿਆ ਵੀਰੇ, ਮਾੜਾ ਕੈਮਰਾ ਟਿਕਾ ਕੇ ਰੱਖ ਐਨ ਗੌਰ ਨਾਲ ਵੀ ਬੱਕਰੀਆਂ ਹਲਿਆਤੀਆਂ ਬਾਈ ਜੀ। ਬੱਕਰੀਆਂ ਬਹੁਤ ਕੁਛ ਪਿਆਗਾ। ਕਿਹੜੇ ਬੰਦਿਆਂ ਨੇ ਸ਼ੌਕੀਨ ਡਾਕਟਰ ਸਾਹਿਬ ਉਹਨਾਂ ਨੇ ਸਾਂਭੀਆਂ ਹੋਈਆਂ ਨੇ ਬੱਕਰੀਆਂ। ਇਹ ਨਾ ਕਿਹਾ ਕਰੋ ਵੀ ਬੱਕਰੀਆਂ ਬਾਗੀਆਂ ਪੰਜਾਬ ਚੋਂ, ਗਲਤ ਗੱਲ ਆ। ਠੀਕ ਆ ਜੀ ਗੱਲ।
ਆ ਲਈ ਨਾਗਰੀ ਜੀ,
ਬੱਕਰੀਆਂ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੀਆਂ ਬੱਕਰੀਆਂ ਭਾਂਡੇ ਦੀਆਂ ਨੇ, ਕਿਹੜੀਆਂ ਬੱਕਰੀਆਂ ਚੱਡੇ ਕਾਠੇ ਦੀਆਂ ਨੇ। ਆਹ ਦੇਖ ਲਓ ਬਾਈ ਜੀ, ਹਜੇ ਬੱਕਰੀਆਂ ਹੁਣ ਗੱਭਣਾਂ ਨੇ ਇਹ। ਭਾਂਡੇ ਭੁੰਡਿਆਂ ਨੂੰ ਤੁਸੀਂ ਆਪ ਹੀ ਦੇਖ ਲਓ ਵੀ ਕਿੰਨੇ ਸੋਹਣੇ ਭਾਂਡੇ ਨੇ ਲਾਏ ਹੋਏ ਮਾਲਕ ਨੇ ਮਹਾਰਾਜ ਨੇ। ਬਹੁਤ ਸੋਹਣੇ ਭਾਂਡੇ ਦੀਆਂ ਬੱਕਰੀਆਂ ਨੇ। ਆਹ ਦੇਖੋ ਬਾਈ ਜੀ, ਇਹ ਕਹਿ ਦਿੰਦਾ ਹੋਊ ਡਾਕਟਰ ਸਾਹਿਬ, ਪੂਰੀ ਜ਼ਬਾਨ ਆ ਬਾਈ ਜੀ।
ਇਹ ਜਵਾਨ ਆ,
ਬੱਕਰੀਆਂ ਐਂ ਦੇਖ ਲਓ, ਸੂਈ ਦੀ ਧਾਰ ਵਰਗੀਆਂ ਬੱਕਰੀਆਂ ਦਿਖਾ ਰਿਹਾ ਬਾਈ ਜੀ ਤੁਹਾਨੂੰ। ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਬਾਈ ਜੀ ਦਿਖਾਇਆ ਕਰਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।
ਉਹ ਡੱਬੀ
ਅੱਜ ਸਪੈਸ਼ਲ ਆਇਆ ਡਾਕਟਰ ਸਾਹਿਬ ਤੋਂ ਟਾਈਮ ਮੰਗ ਕੇ, ਕੱਲ੍ਹ ਆਏ ਹੈਗੇ। ਕੱਲ੍ਹ ਗੱਲ ਕਰੀ ਸੀਗੀ ਵੀ ਤੁਹਾਡੇ ਲਈ ਵੀ ਗੱਲ ਕਰਨੀ ਹੈ ਜੀ, ਕਹਿੰਦੇ ਆ ਜਾਓ ਜੀ ਜਦੋਂ ਮਰਜ਼ੀ। ਆਹ ਦੇਖੋ ਬਾਈ ਜੀ, ਐਨ ਪੂਰੇ ਚੰਗੇ ਕੱਦ ਕਾਠੇ ਦੀਆਂ ਬਲੱਡ ਲਾਈਨਾਂ ਨੇ ਬਾਈ ਜੀ। ਕਹਿੰਦੇ ਨੇ ਬਲੱਡ ਲਾਈਨਾਂ ਪੁਰਾਣੀਆਂ, ਉਹ ਬਲੱਡ ਲਾਈਨਾਂ ਨੇ ਇਹ।
ਨਹੀਂ ਤੂੰ ਤੇ ਬਲੱਡ ਲੈਣ ਆਖ ਜਿਵੇਂ ਮੂੰਹ ਟੇਢਾ ਕਰਕੇ ਕਹਿੰਦੇ ਹੁੰਦੇ ਆ, ਬਲੱਡ ਲੈਣ ਸਾਡੀ ਕਹਿਣਗੇ।
ਹਾਂ ਹਾਂ, ਇਹ ਉਹ ਨੇ ਜੀ, ਇਹ ਸਾਂਭੀਆਂ ਹੋਈਆਂ ਨੇ ਡਾਕਟਰ ਸਾਹਿਬ ਨੇ ਹਿੱਕ ਨਾਲ ਲਾ ਕੇ। ਵੇਚਣ ਨੂੰ ਤਾਂ ਇਹ ਵੇਚ ਦਿੰਦਾ, ਪਰ ਇਹਨੇ ਆਪਦੀ ਜਾਨ ਰੱਖੀ ਹੋਈ ਆਪਦੇ ਲਵੇ।
ਇਹ ਚੀਜ਼ਾਂ ਤੋਂ ਬਾਈ ਜੀ ਨਾਂ ਬਣਨਗੇ ਤੁਹਾਡੇ ਗਾਹਾਂ ਬੱਚਿਆਂ ਦੇ, ਆਪਦੇ ਦਾਦੇ ਪੜਦਾਦਿਆਂ ਦੇ, ਪੀੜ੍ਹੀਆਂ ਇਹ ਤੋਂ ਚੱਲਦੀਆਂ ਨੇ। ਹੁਣ ਕਿਵੇਂ ਸਾਡੇ ਟਹਿਲ ਸਿੰਘ ਬਾਬੇ ਦਾ ਨਾਂ ਚੱਲਦਾ ਸੀਗਾ, ਉਵੇਂ ਇਹਨਾਂ ਦੇ ਖਾਨਦਾਨ ਦਾ ਨਾਮ ਚੱਲਦਾ ਗਾ ਜੀ ਬੱਕਰੀਆਂ ਤੋਂ।
ਇੱਕ ਆ ਵੀ ਹੋਈ।
ਹੁਣ ਆਹ ਬੱਕਰੀਆਂ ਦਿਖਾਉਣੇ ਆ ਬਾਈ ਜੀ, ਇੱਕ ਹੋਰ ਦਿਖਾਉਣੇ ਤੁਹਾਨੂੰ ਨਗੀਨਾ, ਇਹਦਾ ਸ਼ੌਂਕ ਕਰਾਉਣਾ ਬਾਈ ਜੀ ਬੱਕਰੀ ਦਾ।
ਗਾਣਾ ਕਿ
ਹਾਂਜੀ ਡਾਕਟਰ ਸਾਹਿਬ, ਇਹਦੀ ਕੀ ਡਿਟੇਲ ਹੈ ਜੀ?
ਇਹ ਸਾਡੀ ਮਹਾਰਾਣੀ ਪ੍ਰਨੀਤ ਕੌਰ ਹੈ।
ਓਕੇ ਜੀ, ਆਹ ਹਾਂ ਦੇਖੋ ਜੀ ਕਿੰਨਾ ਸੋਹਣਾ।
ਸਾਡੇ ਅਰਬੀ ਦੇ ਵਿੱਚ ਜਦੋਂ ਕਹਿੰਦੇ ਆ ਨਾ ਅਲੀਫਾ, ਅਰਬੀ ਦਾ ਲਫ਼ਜ਼ ਅਲੀਫਾ, ਅਲੀਫਾ ਦਾ ਮਤਲਬ ਹੁੰਦਾ ਖੁਦਾ ਦਾ ਤੋਹਫਾ।
ਠੀਕ ਹੈ, ਠੀਕ ਹੈ ਜੀ, ਤੋਹਫਾ ਜੀ।
ਇਹ ਉਹੀ ਹੈ ਜਦੋਂ ਹੋਈ ਸੀ ਵਿਚਾਰੀ।
ਠੀਕ ਹੈ ਜੀ। ਦੇਖੋ ਜੀ, ਲੋਕ ਕਹਿੰਦੇ ਨੇ ਆਪਾਂ ਆਪਦੇ ਬੱਚੇ ਦਾ ਨਾਂ ਰੱਖਤਾ ਜਾਂ ਆਪਣੇ ਬੰਦੇ ਦਾ ਨਾਂ ਰੱਖਤਾ। ਇਹ ਬਾਈਆਂ ਨੇ ਦੇਖ ਲਾ ਆਪਦੇ ਸ਼ੌਂਕ ਨਾਲ ਕਹਿੰਦਾ ਪਸ਼ੂਆਂ ਦੇ ਨਾਂ ਰੱਖੇ ਹੋਏ ਨੇ। ਇਹ ਨੇ ਪਸ਼ੂ, ਆਪਾਂ ਕਿਹਨੂੰ ਕਹਿੰਦੇ ਨੇ ਪਸ਼ੂ, ਵਿੱਚ ਆਪਾਂ ਡੰਗਰ ਕਹਿ ਕੇ ਨਾਂ ਬੁਲਾ ਦਿੰਦੇ ਆ, ਉਹ ਡੰਗਰੇ ਹੁੰਦੇ ਨੇ ਫਿਰ। ਇਹ ਨੇ ਪਸ਼ੂ ਸ਼ੌਂਕ ਨਾਲ ਰੱਖੇ ਹੋਏ। ਦੇਖੋ ਬਾਈ ਜੀ ਕਿੰਨੇ ਕੱਦ ਕਾਠ ਦੀਆਂ ਖੁੱਲੇ ਭਾਂਡੇ ਦੀਆਂ ਬੱਕਰੀਆਂ। ਆਹ ਬੱਕਰੀਆਂ ਕਿਹਨੇ ਅੱਜ ਬਾਈ ਜੀ ਰੱਖ ਲੀਆਂ, ਇਹ ਕਹਿੰਦੇ ਨੇ ਵੀ ਅਸੀਂ ਅਮੀਰ ਕਰ ਦਾਂਗੇ ਤੁਹਾਨੂੰ। ਵਿੱਚ ਅਸੀਂ ਕੀ ਕਹਿੰਦੇ ਨੇ 10,000 ਦੀ ਬੱਕਰੀ ਲੈ ਕੇ ਵੀ ਅਸੀਂ ਬਾਈ 10,000 ਰੁਪਇਆ ਕਮਾ ਰਹੇ ਹਾਂ ਮਹੀਨੇ ਦਾ। ਸਭ ਗੱਲਾਂ ਗਲਤ ਨੇ ਵੀਰੇ। ਚੰਗੀ ਬਲੱਡ ਲਾਈਨ ਤੇ ਕੰਮ ਕਰੋ, ਪੁਰਾਣੇ ਬੰਦੇ ਨੂੰ ਮਿਲੋ। ਵਿੱਚ ਬੰਦੇ ਕੀ ਕਹਿੰਦੇ ਨੇ, ਅਸੀਂ ਨੇ ਬਾਈ ਜੀ ਬੱਕਰੀਆਂ ਲੈ ਲਈਆਂ, ਸਾਡੀਆਂ ਬੱਕਰੀਆਂ ਨੇ ਐਂ ਲੱਗੀਆਂ ਕਰਨ, ਵਾਹ ਲੱਗੀਆਂ ਕਰਨ। ਵੀਰੇ ਬੱਕਰੀਆਂ ਤਾਂ 2 ਸਾਲ ਤਾਂ ਲੋਕਾਂ ਨੂੰ ਵਿੱਚ ਭੇਤ ਨਹੀਂ ਆਉਂਦਾ ਡਾਕਟਰ ਸਾਹਿਬ।
ਨਹੀਂ ਹੁੰਦਾ, ਨਹੀਂ,
2 ਸਾਲ ਤਾਂ ਉਹ ਆਪਦੇ ਗਧੀ ਗੇੜੇ 'ਚ ਪਾ ਕੇ ਰੱਖਣਗੀਆਂ। ਉਹਨਾਂ ਨੂੰ ਹੋ ਜਾ ਵੀਰੇ ਮਾੜਾ ਜਿਹਾ ਲਵੇ। ਤੋ ਤੁਹਾਡਾ ਕੀ ਵਿਚਾਰ ਆ ਵੀ ਬੰਦਿਆਂ ਨੂੰ ਅੱਜ ਕੱਲ੍ਹ ਨਵਿਆਂ ਨੂੰ ਕੰਮ ਕਰਨਾ ਚਾਹੀਦਾ ਕਿ ਨਹੀਂ?
ਜ਼ੀਰੋ ਤੋਂ ਚੱਲਣਾ ਚਾਹੀਦਾ।
ਜ਼ੀਰੋ ਤੋਂ।
ਫਰਜ਼ ਕਰ ਹੁਣ ਕਿਸੇ ਦੇ ਪਿੱਛੇ ਲੱਗ ਕੇ ਇਹਨੇ ਇੱਕ ਬੱਕਰੀ 50,000 ਦੀ ਲੈ ਲਈ, ਰੱਬ ਨਾ ਕਰੇ ਵਿਚਾਰੀ ਉਹ ਪਹਿਲੇ ਕੋਈ ਬੱਚੇ ਸਿੱਟ ਗਈ ਜਾਂ ਕੋਈ ਥਾਣੀ ਖੜ ਗਿਆ, ਘਰ ਦੇ ਤਾਂ ਗਾਲਾਂ ਹੀ ਕੱਢਣਗੇ, ਭੈਣ ਚੋਦ ਦਾ 50,000 ਤੋਂ ਖੂਹ ਸਿੱਟਤਾ।
ਓਕੇ ਜੀ, ਓਕੇ ਜੀ, ਸੁੱਟਤਾ ਜੀ,
ਤੇ ਜੇ ਉਹੀ 15-15 ਹਜ਼ਾਰ ਦੀਆਂ ਤਿੰਨ ਲੈ ਲਏ, ਪੰਜ ਫੇਰ ਬਚਦਾ, ਉਹ ਦਾਣੇ ਫੀਡ ਲੈ ਲੇ।
ਦਾਣਾ ਫੀਡ ਪਾ ਲਏ ਜੀ।
ਠੀਕ ਹੈ ਨਾ? ਨਾਲੇ ਤਾਂ ਜਾਨਵਰ ਤਿੰਨ ਹੋ ਗਏ, ਕਿੱਥੇ ਤਿੰਨਾਂ ਨੇ ਸੂਣਾ, ਕਿੱਥੇ ਇੱਕ ਨੇ ਸੂਣਾ।
ਇੱਕ ਨੇ ਸੋਹਣਾ ਗੱਲ ਇਹ ਵੀ ਆ ਡਾਕਟਰ ਸਾਹਿਬ, ਬੱਕਰੀਆਂ ਵੀ ਨਹੀਂ ਕੱਲੀਆਂ ਲੈ ਤੋਂ ਕੰਮ ਕਰਦੇ, ਖੁਰਾਕ ਵੀ ਚਾਹੀਦੀ ਆ।
ਖੁਰਾਕ ਵੀ ਚਾਹੀਦੀ ਇਹਨਾਂ ਨਾਲ।
ਹੁਣ ਵਿੱਚ ਲੋਕ ਕੀ ਕਹਿੰਦੇ ਨੇ, ਬੱਕਰੀਆਂ ਲੈ ਕੇ ਬੰਨ ਲੈਂਦੇ ਨੇ, ਕੋਈ ਮੱਕੀ ਨਹੀਂ ਪਾਉਣੀ, ਦਾਣਾ ਨਹੀਂ ਪਾਉਣਾ, ਕਹਿੰਦੇ ਸਾਡੇ ਬੱਕਰੀਆਂ ਲਿੱਸੀਆਂ ਹੋ ਗਈਆਂ।
ਹੂੰ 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 ਜਿਵੇਂ ਬੰਦਿਆਂ ਦੇ ਵਿੱਚ ਨਹੀਂ ਘਾਟਾਂ ਆਈ ਜਾਂਦੀਆਂ, ਸਾਡੇ ਪੰਜਾਬ ਦੇ ਲੋਕ ਆ ਜਿਹੜੇ ਜਮਾਂ ਹੀ ਨਹੀਂ ਇਹਨਾਂ ਨੂੰ ਸਿਹਤ ਬਾਰੇ ਪਤਾ।
ਠੀਕ ਹੈ ਜੀ, ਠੀਕ ਹੈ ਜੀ,
ਇਹ ਤੋਂ 15 ਸਾਲ ਪਹਿਲਾਂ ਸਾਡੇ 22% ਜੋੜੇ ਸੀ ਜਿਹੜੇ ਡਾਕਟਰਾਂ ਤੋਂ ਦਵਾਈ ਖਾਂਦੇ ਸੀ ਬੱਚਿਆਂ ਦੀ ਖਾਤਰ।
ਸਹੀ ਗੱਲ ਹੈ ਜੀ।
ਜਿਹੜਾ ਹੁਣ ਇਹਨਾਂ ਦਾ ਡਾਟਾ ਹੈ 52% ਹੋ ਚੁੱਕਿਆ, ਇੰਨਾ ਵੱਧ ਚੁੱਕਿਆ ਵੀ ਜਿਵੇਂ ਜਿਵੇਂ ਬੰਦਿਆਂ ਤੇ ਜਨਾਨੀਆਂ ਦੇ ਵਿੱਚ ਕਮਜ਼ੋਰੀਆਂ ਆਈ ਜਾਂਦੀਆਂ ਨਾ, ਸਾਡੀਆਂ ਧੀਆਂ ਭੈਣਾਂ 'ਚ ਵੀ ਨਾਲ, ਉਵੇਂ ਜਾਨਵਰਾਂ 'ਚ ਵੀ ਆਈ ਜਾਂਦੀਆਂ।
52% ਹੋ ਚੁੱਕਿਆ, ਬਚ ਚੁੱਕਿਆ ਜੀ। ਸਹੀ ਗੱਲ ਹੈ ਜੀ, ਆਈ ਜਾਂਦੀਆਂ ਨੇ ਜੀ। ਗੱਲ ਉਹੀ ਹੈ ਜੀ ਵੀ ਆਪਾਂ ਦੇਖੋ ਬਾਈ ਜੀ, ਆਪਾਂ ਨੇ ਆਪਦੀ ਕੇਅਰ ਆਪ ਕਰਨੀ ਆ। ਕਿਵੇਂ ਡਾਕਟਰ ਸਾਹਿਬ ਨੇ ਗੱਲ ਆਖੀ ਹੈਗੀ, ਆਪਾਂ ਨੇ ਇਹ ਗੱਲਾਂ ਤੇ ਬਾਈ ਜੀ ਅਮਲ ਕਰਨਾ ਪਊਗਾ। ਕਿਵੇਂ ਡਾਕਟਰ ਸਾਹਿਬ ਨੇ ਆਖਿਆ ਵੀ ਜ਼ੀਰੋ ਤੋਂ ਕੰਮ ਕਰੋਗੇ ਪਾਸ ਹੋਵੋਗੇ। ਕਿਉਂ ਡਾਕਟਰ ਸਾਹਿਬ ਜੀ?
ਹੂੰ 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 ਹੂੰ
ਜ਼ੀਰੋ ਤੋਂ ਕੰਮ ਕਰੋਗੇ ਪਾਸ ਹੋ ਜਾਓਗੇ। ਕਿ ਤੁਹਾਨੂੰ ਇਹ ਇਹਨਾਂ ਦੀਆਂ ਪੱਠਾਂ ਵੀ ਬਾਈ ਜੀ ਦਿਖਾਉਣੇ ਆ।
ਆ ਇਸੇ ਦੀ ਹੈ ਪੱਟ।
ਠੀਕ ਆ ਜੀ, ਆਹ ਦੇਖੋ ਬਾਈ ਜੀ, ਹੁਣ ਵਿੱਚ ਬੰਦੇ ਕਹਿੰਦੇ ਨੇ ਵੀ ਯਾਰ ਚੀਜ਼ਾਂ ਤਿਆਰ ਕਿਵੇਂ ਕਰੀਏ, ਥੱਲੇ ਬਹਿ ਕੇ ਦਿਖਾ ਦੇ ਮਾੜਾ ਜੀ ਵੀ ਚੀਜ਼ਾਂ ਤਿਆਰ ਕਿਵੇਂ ਕਰੀਏ ਆਪਾਂ ਬੱਕਰੀਆਂ ਦੀਆਂ। ਆਹ ਦੇਖ ਲਓ ਜੀ, ਬੱਚੀਆਂ ਨੇ ਹਜੇ ਵੀਰੇ ਜਮਾਂ ਕੱਚੀਆਂ।
ਮਾਰੀ ਉਹਦੇ।
ਇਹਨਾਂ ਨੇ ਜਾ ਕੇ ਇਹ ਬਲੱਡ ਲਾਈਨਾਂ ਨੇ ਕੰਮ ਕਰਨਾ, ਇਹਨਾਂ ਨੇ ਬੱਕਰੀਆਂ ਬਣਨਾ। ਕਿਹੜੇ ਲੋਕ ਕਹਿੰਦੇ ਨੇ ਵੀ ਆਪਣੇ 3 ਤੋਂ 4 ਲੀਟਰ ਦੁੱਧ ਕਿਵੇਂ ਦਿੰਦੀ ਆ ਬੱਕਰੀ, ਆਹ ਚੀਜ਼ਾਂ ਦਿੰਦੀਆਂ ਨੇ ਵੀਰੇ। ਠੀਕ ਆ ਨਾ ਗੱਲ? ਵਿੱਚ ਆਪਾਂ ਇਹ ਨਹੀਂ ਗੱਲਾਂ ਨਹੀਂ ਕਹਿਣ ਨੂੰ ਹੁੰਦੀਆਂ, ਗੱਲਾਂ ਕਰਨ ਨੂੰ ਬਹੁਤ ਹੁੰਦੀਆਂ ਨੇ, ਬਣਾਉਣ ਨੂੰ ਬਹੁਤ ਕੁਛ ਹੁੰਦੀਆਂ ਨੇ। ਆਹ ਦੇਖੋ ਜੀ,
ਉਹ ਪਾਲੀ ਕਿੱਧਰ ਗਈ?
ਗੱਲ ਅਸੀਂ ਸਾਨੂੰ ਉਹ ਕਰਾਂਗੇ ਬਾਈ ਜੀ ਕਿਹੜੇ ਅਸੀਂ ਆਪਦੇ ਹੱਡ ਬੀਤੀਆਂ ਨੇ।
ਨਹੀਂ ਪਾਲੀ, ਤੈਨੂੰ ਕੰਨ ਦਿਖਾਉਣੇ ਆ, ਹਰੇਕ ਹੀ ਇੱਥੇ ਲਾ ਕੇ ਖੜ ਜਾਂਦਾ, ਐਡੇ ਐਡੇ ਕੰਨ ਆ ਬੱਕਰੀ ਦੇ ਕਹਿਣਗੇ।
ਇੱਥੇ ਐਡੇ ਐਡੇ ਕੰਨ ਨੇ। ਇੱਧਰ ਡਾਕਟਰ ਸਾਹਿਬ ਕਨੀ ਰੱਖਿਆ ਕਰ ਕੈਮਰਾ ਮਾੜਾ ਜਿਹਾ।
ਮਾਰ ਪਾਈ ਆਵਾਜ਼।
ਆਜਾ ਪਾਲੀ।
ਓ ਪਾਲੀ,
ਸਾਨੂੰ ਪਾਲੀ ਬੱਕਰੀ ਦਿਖਾਉਣੇ ਬਾਈ ਜੀ, ਖੜੋ ਪੱਠ ਆ ਗਈ।
ਫੇਰ ਹੀ ਪਾਲੀ ਪੜਨੋਂ ਹਟਾ ਦੀ।
ਦੇਖੋ ਬਾਈ ਜੀ, ਇੱਧਰ ਗੱਲ ਸੁਣੋ, ਕਿਵੇਂ ਆਪਾਂ ਆਪਣਾ ਬੱਚਾ ਨਹੀਂ ਬਾਦਲ ਤਿਆਰ ਕਰ ਰਹੇ ਹੁਣ, ਉਵੇਂ ਬਾਈ ਨੇ ਕਹਿੰਦਾ ਆਪਣੀ ਪਾਠਾ ਦਾ ਨਾਮ ਵੀ ਕਹਿੰਦਾ ਪਾਲੀ ਰੱਖਿਆ ਹੋਇਆ ਹੈਗਾ। ਦੇਖੋ ਇੱਧਰ ਧਿਆਨ ਕਰ ਲਓ ਵੀਰੇ ਆਹ ਗੱਲਾਂ ਦਾ
ਕੰਨ ਚੌੜਾ ਵੀ ਦੇਖਣ ਵਾਲੇ ਇਹਦਾ ਕਿੰਨਾ।
ਨਾ। ਆਹ ਦੇਖੋ ਲਹਿੰਦੇ ਪੰਜਾਬ ਵਾਲਿਓ, ਤੁਸੀਂ ਵੀ ਖਿਆਲ ਕਰੋ ਮਾੜਾ ਜਿਹਾ। ਆਹ ਦੇਖੋ ਬਾਈ ਜੀ, ਹੁਣ ਜਦੋਂ ਹੁਣ ਆਹ ਗੱਲਾਂ ਕਹਿ ਰਹੀ ਹੈਗੀ, ਗਾਹਾਂ ਕੀ ਕਹੂਗੀ ਇਹ? ਗਾਹਾਂ ਤਾਂ ਇਹਨੇ ਐਂ ਕਹਿਣਾ ਵੀ ਤੇਰੀ ਮਾਂ ਦਾ ਕੀ ਦੇਣਾਗਾ। ਲੋਹੀ ਆ ਪੱਕੀ ਜਮਾ ਵੀਰੇ, ਦੇਖ ਲਓ ਐਨ ਕਹਿੰਦੀ ਕਹੋਂ ਦੀ ਨਗੀਨਾ। ਮਾਲਕ ਵੀਰੇ ਰੰਗ ਭਾਗ ਲਾਵੇ ਸੋਹਣੇ ਪਸ਼ੂਆਂ ਨੂੰ। ਆਈਆਂ ਬਲੱਡ ਲਾਈਨਾਂ ਤੇ ਵੀਰੇ ਕਿਵੇਂ ਆਪਾਂ ਕੰਮ ਕਰਾਂਗੇ, ਕਿਵੇਂ ਆਪਣੇ ਆ ਬੱਕਰੇ ਆ ਗਏ। ਇਹ ਬਲੱਡ ਲਾਈਨਾਂ ਤੇ ਵੀਰੇ ਪੈਸੇ ਵੀ ਤੁਹਾਡੇ ਜ਼ਿਆਦਾ ਲੱਗਣਗੇ। ਲੋਕ ਵਿੱਚ ਕਹਿੰਦੇ ਨੇ ਵੀ ਯਾਰ ਇੰਨਾ ਮਹਿੰਗਾ ਕਿਵੇਂ ਵਿਕ ਗਿਆ ਚੀਜ਼ ਆ। ਕਿਉਂ ਡਾਕਟਰ ਸਾਹਿਬ?
ਹਾਂ ਹਾਂ ਹਾਂ,
ਇਹ 4 ਰੁਪਏ ਤੁਹਾਨੂੰ ਕਹਿੰਦਾ ਜੇ ਆਪਾਂ ਨੇ ਮਹਿੰਗਾ ਖਰੀਦਿਆ ਵੀ ਆ।
ਉਹ ਲੈ ਡੱਬਾ ਜਾਓ, ਬਕਾਊ ਹੀ ਆ ਬੱਕਰਾ।
ਆਹ ਬਕਾਊ ਬਈ।
ਆਹਾ ਓਏ ਹਾਂ, ਇਹਦਾ ਤਾਂ ਕੰਨ ਤਾਂ ਹੈ ਨਹੀਂ ਇੱਕ।
ਆਹ ਬੱਕਰਾ ਸੇਲ ਤੇ ਆ।
ਅੱਛਾ ਜੀ,
ਹਾਂ ਵੇਚ ਦਿਆਂਗੇ, ਇੱਕ ਦੇ ਦਿਆਂਗੇ ਉਹ ਵੀ ਰੱਖਣ ਵਾਲੇ ਨੂੰ ਆਪਾਂ।
ਇਹ ਡਾਕਟਰ ਸਾਹਿਬ ਸੇਲ ਦੇ ਵਾਸਤੇ ਜੀ?
ਹਾਂ ਇਹ ਦੇ ਦਿਆਂਗੇ।
ਅੱਛਾ ਜੀ, ਖੀਰਾ ਗਾ ਜੀ।
ਦੋਂਦੇ ਆ, ਤਿੰਨੇ ਜੋੜੇ ਹੀ ਆ ਇਹ, ਤਿੰਨੇ ਸਕੇ ਭਰਾ ਹੈ।
ਅੱਛਾ ਜੀ, ਲਓ ਬਾਈ ਜੀ, ਇੱਕ ਤੁਹਾਨੂੰ ਗੱਲ ਹੋਰ ਦੱਸਦੇ ਹਾਂ। ਡਾਕਟਰ ਸਾਹਿਬ ਨੇ ਆਹ ਬੱਕਰਾ ਕਰਨਾ ਸੇਲ, ਇਹ ਬੱਕਰਾ ਕਰਨਾਗਾ ਸੇਲ, ਕਿਸੇ ਬਾਈ ਨੇ ਲੈਣਾ ਹੋਵੇ ਇਹ ਬਾਈ ਜੀ ਤੁਸੀਂ ਕਹਿੰਦਾ ਡਾਕਟਰ ਸਾਹਿਬ ਨਾਲ ਸੰਪਰਕ ਕਰ ਲਿਓ। ਤੁਹਾਨੂੰ ਨੰਬਰ ਪਹਿਲਾਂ ਬੋਲਿਆ ਹੋਇਆ ਸਕਰੀਨ ਦੇ ਵਿੱਚ, ਵੀਡੀਓ ਦੇ ਵਿੱਚ। ਤੁਸੀਂ ਜੇ ਕਿਸੇ ਨੇ ਬਾਈ ਨੇ ਚਾਹਨਾ ਹੋਵੇ, ਕਿੰਨਾ ਕੁ ਕੱਦ ਹੋਗਾ ਡਾਕਟਰ ਸਾਹਿਬ?
ਨਹੀਂ ਮੈਂ ਮਿਣਿਆ ਨਹੀਂ।
ਅੱਛਾ, ਆਹ ਲਾ ਲਓ ਬਾਈ ਜੀ ਵੀ ਕਹਿੰਦਾ 40 ਦੇ ਲਵੇ ਲਾਉਣੇ ਪਾਸ ਹੈਗੇ ਹੈਗਾ, 40 ਦੇ ਕਰੀਬ। ਕਿਉਂ ਡਾਕਟਰ ਸਾਹਿਬ ਨੇ ਤਾਂ ਹੋ ਸਕਦਾ ਤੇਰੇ
38 ਇੰਚ ਆ, ਹਾਂ 38 ਇੰਚ,
ਹਾਂ ਵੀ
35 40 ਦੇ ਉੱਪਰ।
2 ਇੰਚ ਹੀ ਘੱਟ ਹੈ।
40 ਕਿਤੇ ਲਵੇ ਲਾਉਣੀ ਵੱਧ ਆ।
ਹਾਂ ਹਾਂ,
ਹੋ ਜੂਗਾ।
ਇਹ ਤੁਸੀਂ ਇਹ ਲਾ ਲਓ ਬਾਈ ਜੀ 40, 42, 43 ਦੇ ਲਵੇ ਲਾਉਣੇ ਜਾ ਸਕਦਾ, ਕਿ ਹਜੇ ਦੁੱਧਾ ਹੋਇਆਗਾ। ਠੀਕ ਆ, ਉਹ ਬਾਕੀ ਤੁਹਾਡੀ ਸੇਵਾ ਗਈ, ਕਿੰਨੀ ਕੁ ਤੁਸੀਂ ਕਰ ਸਕਦੇ ਹੋ। ਡਾਕਟਰ ਸਾਹਿਬ ਕੋਈ ਹੋਰ ਗੱਲਬਾਤ ਦੱਸੋ ਜੀ ਕੋਈ ਸੁਣਾਓ।
ਤੁਸੀਂ ਦੱਸੋ ਜੇ ਕੋਈ ਪੁੱਛਣਾ। ਮੇਰੀਆਂ ਤਾਂ ਘੋੜਿਆਂ 'ਚ ਹੀ ਹੁੰਦੀਆਂ ਉਂਗਲਾਂ, ਠੀਕ ਹੈ ਨਾ, ਜਿੱਥੋਂ ਮਰਜ਼ੀ ਚੱਲ, ਆਲ ਰਾਊਂਡਰ ਹੀ ਹੈ।
ਠੀਕ ਆ ਜੀ। ਵੀ ਹੁਣ ਕਿਹੜੇ ਕਿਹੜੇ ਗੱਲੇ ਹੋਣਾ ਆ ਵੀ ਕਿਹੜੇ ਬੰਦੇ ਨਵੇਂ ਨੇ ਉਹ ਤਾਂ ਕਰਨ ਘੱਟ ਬੱਕਰੀਆਂ ਤੋਂ ਕੰਮ ਸਟਾਰਟ।
ਹੂੰ ਹੂੰ ਹੂੰ
ਕਿਹੜੇ ਹੁਣ ਨਵੇਂ ਨੇ, ਹੁਣ ਨਵੇਂ ਵਿੱਚ ਕੀ ਕਰੀ ਜਾਂਦੇ ਨੇ ਵਿੱਚ ਬੱਕਰੀਆਂ ਕਹਿੰਦਾ ਆਪਦਾ ਪੁਰਾਣਾ ਪਿਛੋਕੜ ਵਿੱਚ ਲੋਕ ਪੈਸਿਆਂ ਦੇ ਕਰਕੇ ਬੱਕਰੀਆਂ ਵੇਚੀ ਜਾਂਦੇ ਨੇ।
ਵੇਚੀ ਜਾਂਦੇ
ਹੁਣ ਬਾਈਆਂ ਨੂੰ ਉਹਨਾਂ ਨੂੰ ਇੰਨਾ ਕੁ ਸੁਝਾਅ ਦੇ ਦਿਓ ਵੀ ਬਾਈ ਬਣ ਕੇ ਜੇ ਤੁਸੀਂ ਰੱਖ ਸਕਦੇ ਹੋ।
ਯਾਰ। ਜਿਹੜੀ ਚੰਗੀ ਬੱਕਰੀ ਘਰੋਂ ਤੁਰ ਗਈ, ਦੂਰੀ ਯਾਰ ਨਹੀਂ ਜੰਮਦੀ, ਜਿੱਥੇ ਕਿ ਮਰਜ਼ੀ ਭੱਜ ਲੈ।
ਠੀਕ ਹੈ ਜੀ। ਆਹ ਦੇਖੋ ਬਾਈ ਜੀ, ਉਹ ਗੱਲਾਂ ਹੋ ਗਈਆਂ ਕਿ ਨਾ ਆਪਾਂ ਕਿਹੜੇ ਪਹਿਲਾਂ ਗੱਲਾਂ ਕਰਦੇ ਹੁੰਨੇ ਆ ਵੀ ਬਾਈ ਜੇ ਕਿਹੜੇ ਬੱਕਰੀਆਂ ਚੰਗੀ ਘਰੋਂ ਬਾਗੀ ਉਹ ਮੁੜ ਕੇ ਤੁਹਾਡੇ ਲਵੇ ਆਉਂਦੀ ਨਹੀਂ।
ਨਹੀਂ ਆਉਂਦੀ।
ਠੀਕ ਹੈ ਡਾਕਟਰ ਸਾਹਿਬ,
ਇਹ ਜਿਹੜੀਆਂ ਯੂਪੀ, ਬਿਹਾਰ, ਇਹ ਬੰਬੇ ਵਾਲੇ ਤਕੜੇ ਅਮੀਰ ਲੋਕ ਸੀ ਜਿਹੜੇ ਲੈ ਕੇ ਖਿੱਚ ਕੇ, ਉਹ ਇੱਧਰ ਨਹੀਂ ਆਉਣ ਦਿੰਦੇ।
ਇੱਧਰ ਨਹੀਂ ਆਉਣ ਦਿੰਦੇ।
ਜਿਹੜੀ ਚੰਗੀ ਬੱਕਰੀ ਜਾਵੜੀ ਉਹ ਨਹੀਂ ਆਉਂਦੀ। ਜਿਨ੍ਹਾਂ ਨੇ ਹੁਣ ਕੇਰਾ ਪੈਸਿਆਂ ਦੇ ਲਾਲਚ 'ਚ ਵੇਚ ਲਈਆਂ, ਜੁੱਤੀਆਂ ਤੜਾਉਂਦੇ ਫਿਰਦੇ ਇੱਥੇ ਉਹ।
ਠੀਕ ਹੈ ਜੀ। ਜੁੱਤੀਆਂ ਤੜਾਉਂਦੇ।
ਲੈ ਜਾਂਦੇ ਚੰਗੀਆਂ ਹੀ ਉਹ,
ਠੀਕ ਹੈ ਨਾ, ਲਿਜਾਂਦੇ ਉਹ ਚੰਗੀਆਂ, ਮਾੜੀ ਉਹ ਲੈਂਦੇ ਨਹੀਂ।
ਕਾਲੀ ਬੱਕਰੀ ਛੱਡਦੇ ਨਹੀਂ ਉਹ।
ਗੱਲ ਸਹੀ ਹੈ ਜੀ। ਕੋਈ ਬੱਕਰੀ ਇੱਕ ਹੋਰ ਦਿਖਾਓ ਜੀ, ਇੱਕ ਨੇ ਆਪਾਂ ਨੂੰ ਵਿੱਚ ਦੋ ਚਾਰ ਬੱਕਰੀਆਂ ਹੋਰ ਇੱਕ ਦੋ।
ਹੈਂ, ਚਿੱਟੀ ਜਿਹੀ ਪੱਠ ਲਈ ਯਾਰ।
ਇਹ ਬਾਈ ਤੁਹਾਡੇ ਕਹਿੰਦਾ ਕੰਮ ਆਉਣ ਵਾਲੇ ਗੱਲਾਂ ਨੇ, ਅਸੀਂ ਐਡੀ।
ਆਹ ਜਿਹੜੀ ਪੱਠ ਆ ਨਾ ਆਹ, ਇਹ ਜਮਾਂ ਹੀ ਛੋਟੀ ਜਿਹੀ ਸੀਗੀ ਵਿਚਾਰੀ, ਜਮਾਂ ਹੀ ਛੋਟੀ, ਰਾਤ ਨੂੰ ਬੱਕਰੀ ਸੂਈ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਇਹ ਚਿੜੀ ਕੋਲੇ ਬੱਕਰੀ ਸੂਈ ਸੀ, ਇੱਧਰ ਕੋਈ ਜਗਰਾਵਾਂ ਕੋਲੇ ਗਿੜਦੀ ਵਾਲਾ, ਉੱਥੇ ਰਾਤ ਨੂੰ ਬੱਕਰੀ ਸੂਈ ਸੀ।
ਠੀਕ ਹੈ ਜੀ। ਗਿੜਦੀ ਵਾਲਾ ਜੀ।
ਇਹਨਾਂ ਦੀ ਮਾਂ ਲਾਲ ਡੱਬੀ ਸੀ, 4 ਜੋੜੇ ਬੱਚੇ ਸੀ।
ਅੱਛਾ ਜੀ।
ਆਹਾ, ਇਹ ਬਹਿਲ ਵਾਲਾ ਗਿਆਨੀ ਤੇ ਰੇਸ਼ਮ ਬੋਲਾ ਸੰਗਤਪੁਰੇ ਵਾਲਾ, ਇਹ ਬੋਲੇ ਨੇ ਚੱਕ ਕੇ ਪੱਠ ਵਿੱਚ ਰੱਖ ਲਈ, ਨਿੱਕੀ ਜੀ ਆ।
ਇਹਨੇ ਜੀ। ਅੱਛਾ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਇਹ ਜਦੋਂ ਰੱਖ ਲਈ ਤੇ ਉਹ ਕਹਿੰਦਾ ਮੈਂ ਰੱਖੂੰਗਾ, ਤੇ ਕਹਿੰਦਾ ਗਿਆਨੀ ਦੀ ਬੱਕਰੀ ਨੇ ਬੱਚਾ ਸਿੱਟਿਆ ਸੀ ਉਹਨੇ ਮਗਰ ਲਾ ਲਈਏ।
ਅੱਛਾ ਜੀ।
ਉਹਦੀਆਂ ਬੱਕਰੀਆਂ ਬਿਮਾਰ ਹੋ ਗਈਆਂ, ਮੈਂ ਟੀਕੇ ਲਾ ਕੇ ਆਇਆ।
ਠੀਕ ਹੈ ਜੀ।
ਤੇ ਮੈਨੂੰ ਕਹਿੰਦੇ ਕਿਵੇਂ ਆ, ਮੈਂ ਕਿਹਾ ਠੀਕ ਹੈ। ਕਹਿੰਦੇ ਬੱਕਰੀਆਂ ਪਸੰਦ ਆ, ਮੈਂ ਕਿਹਾ ਬੱਕਰੀਆਂ ਤਾਂ ਨਹੀਂ ਪਸੰਦ ਆ, ਪਸੰਦ ਪੱਠ ਹੈ।
ਪੱਠ, ਠੀਕ ਹੈ ਜੀ।
ਕਹਿੰਦੇ ਲੈ ਜਾ ਜਾ ਫਿਰ ਯਾਰ।
ਠੀਕ ਹੈ ਜੀ।
ਇਹ ਮੈਨੂੰ ਲੱਗਦਾ 18-19 ਦਿਨਾਂ ਦੀ ਸੀ ਜਦੋਂ ਮੈਂ ਲੈ ਕੇ ਆਇਆ।
ਅੱਛਾ ਜੀ।
ਤੇ ਜਿਵੇਂ ਬੱਚਿਆਂ ਨੂੰ ਨਹੀਂ ਬੱਖੀਆਂ ਵਾਲਾ ਹੁੰਦਾ ਹੁੰਦਾ, ਉਵੇਂ ਹਿੱਕ ਰੁਕ ਗਈ ਇਹਦੀ ਵਿਚਾਰੀ।
ਠੀਕ ਹੈ ਜੀ। ਓਕੇ ਜੀ।
ਹਾਂ, ਇਹ ਤਾਂ ਠੀਕ ਹੈ ਜੀ, ਮੈਂ ਆਪ ਜਾਣਦਾ ਸੀ ਵਿਚਾਲੀ ਪੱਠ ਨਹੀਂ ਜੇ ਕਿਸੇ ਹੋਰ ਕੋਲੇ ਹੁੰਦੀ ਇਹ ਚੜ ਜਾਂਦੀ ਗੱਡੀ।
ਠੀਕ ਹੈ ਜੀ। ਠੀਕ
ਇਹ ਵਿਚਾਰੀ ਮਸਾਂ ਪਾਲੀ ਹੈ। ਇਹ ਕਮਚਾਰੂ ਐਡੀ ਹੈ ਭੈਣ ਚੋਦ, ਰਾਜੀ ਹੁੰਦੀ ਨਹੀਂ। ਮੈਨੂੰ ਦਾਣੇ ਵੀ ਪਾਪਾ ਵੇਖੇ ਆ, ਤੇ ਇਹਦਾ ਤੈਨੂੰ ਬੱਕਰਾ ਨਹੀਂ ਦਿਖਾਇਆ ਮੈਂ ਘਰੇ, ਬੱਕਰਾ ਉਹ ਵੀ ਮੇਰਾ ਰੱਖਿਆ
ਠੀਕ ਹੈ ਜੀ। ਠੀਕ ਹੈ ਜੀ। ਕਈ ਗੱਲ ਆਏ ਆ ਡਾਕਟਰ ਸਾਹਿਬ, ਕਈ ਗੱਲ ਪਸ਼ੂ ਦੀ ਗਲੇਟ ਐਂ ਜਿਹੀ ਹੁੰਦੀ ਆ।
ਨਹੀਂ। ਭਾਰੀ ਤਾਂ ਬਥੇਰੀ ਹੋ ਜਾਂਦੀ ਮੁੜ ਕੇ,
ਠੀਕ ਹੈ ਜੀ।
ਜੇ ਸੂਣ ਵਾਲੀ ਹੋ ਗਈ ਬਹੁਤ ਭਾਰੀ ਹੋ ਜੂਗੀ
ਮੁੜ ਕੇ ਭਾਰੀ ਬਹੁਤ ਹੋ ਜਾਂਦੀ, ਉਦੋਂ ਭਾਰੀ ਬਹੁਤ, ਫਿਰ ਤਾਂ ਹੌਲੀ ਬੱਕਰੀਆਂ ਕਰਕੇ ਨਾਲ ਤੋਰਨੀ ਪੈਂਦੀ ਹੈ, ਉਦੋਂ ਭਾਰੀ ਬਹੁਤ ਹੁੰਦੀ।
ਓਕੇ। ਠੀਕ ਹੈ ਜੀ।
ਬਾਈ। ਸੂਪ ਹੀ ਉਸ ਤੋਂ ਬਾਅਦ ਐ ਹੋ ਜਾਂਦੀ ਹੈ।
ਬਾਕੀ ਆ ਪਟੇ ਸਾਰੇ ਬਣਾਉਂਦੇ ਆ, ਤੂੰ ਦੇਖ ਲਈ ਦਸੀਆਂ ਵਾਲੇ।
ਠੀਕ ਹੈ ਜੀ।
ਮੇਰੇ ਰੈਫਟ ਤਾਂਬੇ ਦੇ ਲਾਏ ਵੀ ਹੁੰਦੇ, ਸਿਲਵਰ ਨਹੀਂ ਮੈਂ ਲਾਉਂਦਾ।
ਤਾਂਬੇ ਦੇ ਲਾਏ ਹੋਏ ਨੇ। ਇਹ ਇੱਕ ਬਾਈ ਜੀ ਤੁਹਾਨੂੰ ਖਾਸ ਗੱਲ ਹੋਰ ਦਿਖਾਉਂਦੇ ਆ। ਆਹ ਦੇਖਿਓ ਮਾੜਾ ਜਿਹਾ ਨਿਗਾਹ ਮਾਰੋ ਇੱਧਰ। ਆਹ ਦੇਖੋ ਜੀ, ਦਸੀਆਂ ਨੇ ਕਹਿੰਦਾ ਪੰਜੀਆਂ, ਇਹ ਡਾਕਟਰ ਸਾਹਿਬ ਨੇ ਆਪ ਤਿਆਰ ਕਰੀਆਂ ਹੋਈਆਂ ਨੇ ਰਿਵਟ ਲਾ ਲਾ ਕੇ।
ਹੁਣ ਡਾਲਰ ਲਾਉਣੇ ਆ ਤੂੰ ਗਾਂਹ ਮੈਂ ਕੈਨੇਡਾ ਅਮਰੀਕਾ ਦੇ ਡਾਲਰ ਲਾਉ, ਜਿਨ੍ਹਾਂ ਦੇ ਪਿੱਛੇ ਲੋਕ ਭੱਜੇ ਫਿਰਦੇ ਆ ਨਾ, ਬੱਕਰੀਆਂ ਦੇ ਪਾਉਣੇ ਆ।
ਇਦੋਂ ਗਾਹਾਂ ਡਰ ਲਾਊਗਾ। ਧੰਨਾ ਜੀ। ਠੀਕ ਹੈ ਜੀ। ਠੀਕ ਹੈ ਜੀ। ਚੰਗੀ ਗੱਲ ਹੈ ਜੀ, ਸ਼ੌਂਕ ਕਰਦੇ ਹੋ ਤੁਸੀਂ।
ਹਾਂ ਹਾਂ ਹਾਂ।
ਵਿੱਚ ਲੋਕ ਕਹਿੰਦੇ ਨੇ ਯਾਰ ਕੀ ਆ ਬੱਕਰੀਆਂ ਵੇਚੋ। ਆਹ ਦੇਖੋ ਬਾਈ ਜੀ ਬੱਕਰੀਆਂ, ਬੰਦਾ ਸ਼ੌਂਕ ਲੱਗ ਰਿਹਾ ਕਰਨ।
ਬਾਕੀ ਤੂੰ ਸਾਡੀਆਂ ਬੱਕਰੀਆਂ ਤੁਰਦੀਆਂ ਦੇ ਨਾ ਰਣਕਿਆਂ ਦੀ ਬਾਜ਼ ਦੇਖ ਲਈ, ਤੈਨੂੰ ਰਣਕਿਆਂ ਦੀ ਬਾਜ਼ ਨਾ ਸੁਣੂ ਇਹ ਜੀ।
ਇੱਧਰ ਆ ਜਾਓ ਬਾਈ ਮਾੜਾ ਜਿਹਾ। ਹਾਂਜੀ, ਸਹੀ ਗੱਲ ਹੈ ਜੀ।
ਸਾਰੇ ਮੈਂ ਆਪ ਲਾ ਕੇ ਪਲਾਸ ਚੱਕ ਕੇ ਬਾਜ਼ ਬਣਾ ਕੇ ਆਪ ਰੌਣੇ ਪਾ ਕੇ ਆ ਜੰਡੀ ਦੇ, ਮੈਂ ਲੋਹੇ ਦਾ ਰੌਣਾ ਨਾ ਪਾਇਆ ਸਾਡੇ ਕਿਸੇ ਵੀ ਬੱਕਰੀ, ਸਾਰੇ ਲੱਕੜ ਦੇ ਰੌਣੇ ਹੁੰਦੇ ਆਪ ਪਾਉਣੇ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲੱਕੜ ਦੇ ਜੀ। ਠੀਕ ਹੈ ਜੀ। ਦੇਖੋ ਬਾਈ ਜੀ, ਇੰਨੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ ਪੁਰਾਣੇ ਕਰਿੰਦਿਆਂ ਲਵੋ। ਆਹ ਟੱਲੀਆਂ ਵੀ ਕਹਿੰਦਾ ਡਾਕਟਰ ਸਾਹਿਬ ਨੇ ਆਪ ਵਿੱਚ ਲੱਕੜ ਦੇ, ਕਾਹਦੀ
ਲੱਕੜ ਦੇ ਰੌਣੇ।
ਜੰਡ ਦੇ
ਜੰਡ ਦੀ ਲੱਕੜ ਹੁੰਦੀ ਹੈ ਕਾਲੀ ਇਹ ਜਮ੍ਹਾਂ,
ਲੱਕੜ ਦੇ, ਜੰਡ ਦੇ ਲੱਕੜ ਦੇ ਜੀ। ਆਹ ਜੰਡ ਦੇ ਲੱਕੜ ਦੇ ਰੌਣੇ ਬਣਾ ਬਣਾ ਕੇ ਪਾਏ ਹੋਏ ਨੇ ਟੱਲੀਆਂ 'ਚ ਬਾਈ ਜੀ। ਦੇਖੋ ਇਹਨਾਂ ਦੀ ਸਨਕਾਟ ਅੱਡ ਹੋ ਗਈ ਬਾਈ ਜੀ ਲੋਹੇ ਦੇ ਨੂੰ ਪਿੱਤ।
ਇਹਦਾ ਬੀਂਡੇ ਵਾਂਗੂ ਬੋਲਦੇ ਆ।
ਹਾਂ ਜੀ।
ਦੇਖੋ ਬਾਈ ਜੀ, ਇੱਧਰ ਗੱਲ ਸੁਣੋ ਧਿਆਨ ਨਾਲ, ਗੱਲਾਂ ਤੁਹਾਡੇ ਨਾਲ ਐਨ ਕੰਮ ਦੀਆਂ ਕਰੇ ਨੇ, ਵਧੀਆ ਚੰਗੀਆਂ ਗੱਲਾਂ ਲੱਗੀਆਂ ਨੇ ਬਾਈ ਜੀ, ਸ਼ੇਅਰ ਤੇ ਕਮੈਂਟ ਲਾਇਕ ਕਰ ਦਿਓ। ਡਾਕਟਰ ਸਾਹਿਬ ਨੂੰ ਆਪਾਂ ਫੇਰ ਵੀ ਤੁਹਾਡੇ ਨਾਲ ਕਦੇ ਰੂਬਰੂ ਕਰਾਵਾਂਗੇ। ਇਹ ਗੱਲਾਂ ਤੇ ਬਾਈ ਜੀ ਤੁਸੀਂ ਨੇ ਕਰਨਾ ਅਮਲ। ਜੇ ਕਿਹੜੀ ਘਰੋਂ ਅੱਜ ਚੰਗੀ ਬੱਕਰੀ ਬਾਗੀ ਤੁਹਾਡੇ ਲਈ, ਮੁੜ ਕੇ ਉਹ ਨਹੀਂ ਆਉਂਦੀ ਹੈਗੀ। ਠੀਕ ਆ ਨਾ ਗੱਲ ਬਾਈ ਜੀ? ਕਿਵੇਂ ਆਪਾਂ ਅਸੀਂ ਆਹ ਗੱਲ ਕਰੀ ਆਹ ਬਲੱਡ ਲਾਈਨਾਂ ਦੀ, ਇਹ ਤੁਹਾਨੂੰ ਬੱਕਰੀਆਂ ਜੇ ਮੈਂ ਸ਼ਰਤ ਲਾ ਕੇ ਕਹਿਣਾ ਵੀ ਤੁਹਾਨੂੰ ਜੇ ਬੱਕਰੀਆਂ ਆਈਆਂ ਜਾਂ ਤੁਹਾਨੂੰ ਦੁਬਾਰਾ ਜੁੜ ਗਈਆਂ, ਅਸੀਂ ਬੈਠੇ ਆ। ਕਿਉਂ ਡਾਕਟਰ ਸਾਹਿਬ ਜੀ?
ਨਹੀਂ ਮਿਲਦੀ, ਮੁੜ ਕੇ ਨਹੀਂ ਮਿਲਦੀ।
ਨਹੀਂ ਮਿਲਦੀ। ਕਿਉਂ ਨਹੀਂ? ਸਾਡੇ ਦਾਦੇ ਨੇ ਸਾਨੂੰ ਸਿੰਘ ਆ ਜੀ।
ਯਾਰ ਕਾਗਜੀ ਬਦਾਮ ਜਿੱਡਾ ਸਿੰਗ ਹੈ, ਲੈ ਮੈਨੂੰ ਲੱਗਦਾ ਦੇਖੀ ਸਿੱਗੀ ਆ ਹੁਣ ਇਹ, ਕਿ ਜਵਾਨ ਹੋ ਗਈ?
ਹਾਂ ਜੀ, ਜਵਾਨ ਹੈ।
ਜਵਾਨ ਹੋ ਗਈ।
ਹਾਂ ਜੀ, ਜਵਾਨ ਆ ਜੀ, ਪੂਰੀ ਆਪਦੀ ਉਮਰ ਚ ਐਨ। ਬਹੁਤ ਸੋਹਣੀ ਬੱਕਰੀ ਆ ਜੀ। ਅਸੀਂ ਵੀ ਕਹਿੰਦਾ ਐਡੀ ਦੂਰੋਂ ਵੀਡੀਓ ਬਣਾਉਣ ਵਾਸਤੇ, ਡਾਕਟਰ ਸਾਹਿਬ ਨੂੰ ਮਿਲਣ ਵਾਸਤੇ, ਇਹਦੇ ਪਿਆਰ ਨੇ ਖਿੱਚ ਕੇ ਲਿਆਂਦਾ ਸਾਨੂੰ, ਤਾਂ ਕਰਕੇ ਆਇਆ ਬਾਈ ਜੀ। ਵੱਧ ਤੋਂ ਵੱਧ ਇਹ ਵੀਡੀਓ ਨੂੰ ਰਿਸਪੌਂਸ ਦੇਣਾ ਤੁਸੀਂ ਨੇ। ਜੇ ਕੋਈ ਦਵਾਈ ਬੂਟੀ ਦੀ ਲੋੜ ਪੈਂਦੀ ਆ, ਕੋਈ ਹੋਮੋਪੈਥਿਕ ਦੀ ਦਵਾਈ ਦਿੰਦੇ ਨੇ ਡਾਕਟਰ ਸਾਹਿਬ, ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਠੀਕ ਆ ਬਾਈ ਜੀ, ਡਾਕਟਰ ਸਾਹਿਬ ਜੀ ਧੰਨਵਾਦ ਜੀ।
ਠੀਕ ਹੈ ਵੀਰੇ, ਧੰਨਵਾਦ ਵੀਰੇ ਤੁਹਾਡਾ ਵੀ।
ਧੰਨਵਾਦ ਜੀ। ਕਰ ਦਿਓ ਬਾਈ ਜੀ।